ਅਨਿਲ ਜੋਸ਼ੀ ਨੇ ਅਕਾਲੀ ਦਲ ਨੂੰ ਦੁਬਾਰਾ ਅਲਵਿਦਾ ਤਾਂ ਕਹਿ ਦਿੱਤਾ, ਪਰ ਕਾਂਗਰਸ ਵੱਲ ਦੇ ਰੁਝਾਨ ਘੱਤ ਲਏ ਨੇ। ਜਿੱਥੇ ਪਹਿਲਾਂ ਬੀਜੇਪੀ ਦੀਆਂ ਚਰਚਾਵਾਂ ਸੀ, ਜਿੱਥੇ ਇਹ ਚਰਚਾਵਾਂ ਸੀ ਕਿ ਅਨਿਲ ਜੋਸ਼ੀ ਬੀਜੇਪੀ ਦੇ ਵਿੱਚ ਜਾ ਸਕਦੇ ਹੈ, ਉੱਥੇ ਹੀ ਹੁਣ ਨਾ ਬੀਜੇਪੀ ਰਹਿ ਗਈ ਨਾ ਅਕਾਲੀ ਦਲ ਰਹਿ ਗਿਆ। ਕਾਂਗਰਸ ਵੱਲ ਨੂੰ ਅਨਿਲ ਜੋਸ਼ੀ ਨੇ ਆਪਣਾ ਸਿਆਸੀ ਭਵਿੱਖ ਵੇਖਣਾ ਸ਼ੁਰੂ ਕਰ ਲਿਆ। ਸੰਭਾਵੀ ਤੌਰ ਤੇ ਅੱਜ ਸ਼ਾਮ ਤੱਕ ਸ਼ਮੂਲੀਅਤ ਵੀ ਹੋ ਜਾਵੇਗੀ। ਹੁਣ ਸਵਾਲ ਇਹ ਹੈ ਕਿ ਕਾਂਗਰਸ ਨੇ ਕੀ ਆਪਣਾ ਜ਼ਿਮਨੀ ਚੋਣ ਦਾ ਚਿਹਰਾ, ਉਮੀਦਵਾਰ ਦਾ ਚਿਹਰਾ ਐਲਾਨ ਕਰਨਾ ਆ ਜਾਂ ਮਿੱਥ ਲਿਆ ਆ, ਇਹ ਫੈਸਲਾ ਕਰ ਲਿਆ ਗਿਆ? ਅਨਿਲ ਜੋਸ਼ੀ ਕੀ Tarn Taran ਚੋਣ ਲੜਨਗੇ? ਇਹ ਸਵਾਲ ਅਚਾਨਕ ਖੜਾ ਹੋਣ ਲੱਗ ਗਿਆ। ਅਨਿਲ ਜੋਸ਼ੀ ਦਾ ਇਤਿਹਾਸ Tarn Taran ਨਾਲ ਜ਼ਰੂਰ ਰਿਹਾ, ਪਰ ਅਨਿਲ ਜੋਸ਼ੀ ਦੀ ਮੂਲ ਸਿਆਸਤ ਜਿਹੜੀ ਹੈ ਉਹ ਅੰਮ੍ਰਿਤਸਰ ਸ਼ਹਿਰ ਦੀ ਹੈ। ਹੁਣ Tarn Taran ਦੇ ਵਿੱਚ ਅਨਿਲ ਜੋਸ਼ੀ ਦੀ ਵਾਪਸੀ ਕਾਂਗਰਸ ਵਾਸਤੇ ਕਿੰਨੀ ਕੁ ਲਾਹੇਵੰਦ ਸਾਬਿਤ ਹੋਵੇਗੀ ਜੇ ਕਾਂਗਰਸ ਪਾਰਟੀ ਅਨਿਲ ਜੋਸ਼ੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਨ ਲਈ ਤਿਆਰ ਹੈ? ਜੇ ਆਪਾਂ ਅੰਮ੍ਰਿਤਸਰ ਤੇ Tarn Taran ਦੀ ਪੋਲਿਟਿਕਸ ਨੂੰ ਪੈਰਲਲ ਰੱਖੀਏ ਤਾਂ ਦੋਵਾਂ ਜ਼ਿਲ੍ਹਿਆਂ ਦੀ ਪੋਲਿਟਿਕਸ ਜਿਹੜੀ ਹੈ ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਵਿਚਾਰਿਆ ਜਾ ਸਕਦਾ ਹੈ। Tarn Taran ਦੇ ਵਿੱਚ ਅੱਜ ਦੀ ਤਰੀਕ ਨੂੰ ਜੇ ਵਿਚਾਰਿਆ ਜਾਵੇ, ਜ਼ਿਆਦਾਤਰ ਪੱਖ ਜਿਹੜਾ ਆ ਉਹ ਪੰਥਕ ਪੋਲਿਟਿਕਸ ਦਾ ਨਜ਼ਰ ਆ ਰਿਹਾ, ਕਿਉਂਕਿ ਉਹ ਖਡੂਰ ਸਾਹਿਬ ਹਲਕੇ ਦੇ ਅਧੀਨ ਵੀ ਆ ਜਾਂਦਾ ਔਰ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਲਹਿਰ ਉੱਠੀ ਸੀ, ਹਾਲਾਂਕਿ ਉਹ ਲਹਿਰ ਅੰਮ੍ਰਿਤਸਰ 'ਚ ਕੋਈ ਘੱਟ ਨਹੀਂ ਹੈ, ਪਰ ਤਾਂ ਵੀ ਅੰਮ੍ਰਿਤਸਰ Tarn Taran ਦੇ ਮੁਕਾਬਲਤਨ ਉਸ ਪੱਧਰ ਤੇ ਨਹੀਂ ਵਿਚਾਰਿਆ ਜਾ ਸਕਦਾ ਪੰਥਕ ਸੂਬੇ ਦੇ ਵਜੋਂ, ਜੋ ਸਰਗਰਮੀਆਂ ਪੰਥਕ ਸੂਬੇ ਦੇ ਵਜੋਂ Tarn Taran 'ਚ ਚੱਲਦੀਆਂ ਨੇ। ਉਸੇ ਚੀਜ਼ ਨੂੰ ਲੈ ਕੇ ਹੁਣ ਸਵਾਲ ਇਹ ਬਣਿਆ ਹੋਇਆ ਕਿ ਕੀ ਕਾਂਗਰਸ ਅਨਿਲ ਜੋਸ਼ੀ ਨੂੰ ਉਸ ਹਲਕੇ 'ਚ ਉਤਾਰਨਾ ਚਾਹੁੰਦੀ ਹੈ ਜਿਸ ਹਲਕੇ ਦੇ ਵਿੱਚ ਆਲਰੇਡੀ ਭਾਈ ਅੰਮ੍ਰਿਤਪਾਲ ਸਿੰਘ ਦਾ ਰੁਝਾਨ ਹੈਗਾ? ਹੁਣ ਜੇ ਇਹੋ ਜਿਹੀ ਸਥਿਤੀ ਬਣਦੀ ਹੈ ਤਾਂ ਕੀ ਅਨਿਲ ਜੋਸ਼ੀ ਆਪਣਾ ਪੁਰਾਣਾ ਡੈਕੋਰਮ, ਆਪਣਾ ਪੁਰਾਣਾ ਅਧਿਕਾਰ, ਆਪਣੀ ਪੁਰਾਣੀ ਅਥਾਰਟੀ Tarn Taran ਦੇ ਵਿੱਚ ਹੋਲਡ ਕਰ ਸਕਣਗੇ ਕਿ ਨਹੀਂ? ਕਿਉਂਕਿ ਸ਼ੁਰੂਆਤੀ ਸਮਿਆਂ ਦੇ ਵਿੱਚ Tarn Taran ਦੇ ਵਿੱਚ ਸਿਆਸੀ ਤੌਰ ਤੇ ਜ਼ਰੂਰ ਵਿਚਰੇ ਨੇ, ਪਰ ਉਸ ਤੋਂ ਬਾਅਦ ਅਨਿਲ ਜੋਸ਼ੀ ਅੰਮ੍ਰਿਤਸਰ ਆ ਗਏ ਸਨ। ਪਰ ਕੀ ਕਾਂਗਰਸ ਇਹ ਵਿਚਾਰ ਰਹੀ ਹੈ? ਵੱਡਾ ਸਵਾਲ ਇਹ ਵੀ ਹੈ, ਕਿਉਂਕਿ ਇਹ ਸਾਰਾ ਕੁਝ ਐਕਸਪਲੇਨ ਕਰਨ ਤੋਂ ਬਾਅਦ ਜੇ ਕਾਂਗਰਸ ਦਾ ਇਹ ਰੁਝਾਨ ਹੀ ਨਾ ਹੋਵੇ ਤੇ ਫਿਰ ਇਹ ਸਾਰਾ ਕੁਝ ਵਿਚਾਰਨ ਦਾ, ਐਕਸਪਲੇਨ ਕਰਨ ਦਾ ਕੋਈ ਮੰਤਵ ਨਹੀਂ ਰਹਿ ਜਾਂਦਾ। ਜੇ ਕਾਂਗਰਸ ਪਾਰਟੀ ਅਨਿਲ ਜੋਸ਼ੀ ਨੂੰ Tarn Taran ਜ਼ਿਮਨੀ ਚੋਣ ਦੇ ਉਮੀਦਵਾਰ ਵਜੋਂ ਵੇਖ ਰਹੀ ਹੈ ਤਾਂ ਇੱਥੇ ਇੱਕ ਸਵਾਲੀਆ ਨਿਸ਼ਾਨ ਆਪਣੇ ਆਪ ਖੜਾ ਹੋ ਜਾਂਦਾ। ਪਰ ਅਨਿਲ ਜੋਸ਼ੀ ਇੱਕ ਨਵੀਂ ਸਿਆਸਤ ਵਿੱਚ ਪੈਰ ਰੱਖਣ ਜਾ ਰਹੇ ਹੈ। ਹੋ ਸਕਦਾ ਹੈ ਕਿ ਉਹ ਕੋਈ ਪਲਾਨ ਲੈ ਕੇ ਚੱਲੇ ਹੋਣ, ਹੋ ਸਕਦਾ ਹੈ ਕਿ ਉਹ ਕੋਈ ਅੱਗੇ ਰਿਫਾਰਮ ਲੈ ਕੇ ਚੱਲੇ ਹੋਣ। ਜੋ ਵੀ ਹੋਏਗਾ ਉਹ ਸਮੇਂ ਦੀ ਗਰਭ ਵਿੱਚ ਹੈ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।